ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਤੇ ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਜੀ ਵੀਡੀਓ ਕਿਵੇਂ ਲੱਗੀ ਤੇ ਸ਼ੇਅਰ ਜਰੂਰ ਕਰਿਓ। ਤੇ ਅੱਜ ਆਪਾਂ ਚੱਲੇ ਆਂ ਜੀ ਆਪਣੇ ਘਰਾਂ ਕੋਲ ਹੀ ਬਣਿਆ ਹੋਇਆ ਬੁਟੀਕ, ਉੱਥੇ ਚੱਲਦੇ ਆਪਾਂ। ਤੇ ਉਹ ਦੀਦੀ ਇੱਥੋਂ ਮੈਨੂੰ ਲੰਘਦੇ ਕਹਿੰਦੇ ਆ ਵੀ ਅੱਜ ਹੀ ਕਿਤੇ ਮਿਲਿਆ ਹੀ। ਮੈਂ ਕਿਹਾ ਚਲੋ ਅੱਜ ਨੇ ਮਿਲ ਕੇ ਆਉਣੇ ਆ ਤੇ ਨਾਲੇ ਆਪਾਂ ਉੱਥੇ ਦੇਖ ਕੇ ਆਉਣੇ ਆ ਜੀ ਸੋਹਣੇ ਸੋਹਣੇ suit, ਕਿਉਂਕਿ ਜੀ ਆਪਾਂ ਕਦੇ ਉਹੋ ਜਿਹੇ ਬੁਟੀਕਾਂ ਵਾਲੇ ਪਾਏ ਨਹੀਂ ਤੇ ਨਾਲੇ ਤੁਹਾਨੂੰ ਦਿਖਾਉਣੇ ਆ। ਜੇ ਕਿਸੇ ਨੇ suit ਲੈਣੇ ਹੋਏ ਤਾਂ ਉਹਨਾਂ ਨੂੰ ਆਰਡਰ ਕਰ ਲਿਓ। ਆਪਾਂ ਉਹਨਾਂ ਦਾ ਵੀ YouTube ਦਾ ਚੈਨਲ ਵੀ ਚੱਲਦਾ ਤੇ ਆਪਾਂ ਨੰਬਰ ਵੀ ਤੁਹਾਨੂੰ ਦੇ ਦਾਂਗੇ ਵੀਡੀਓ 'ਚ। ਆਜੋ ਚੱਲ ਗਏ ਜੀ ਫਿਰ। ਹਾਂਜੀ, ਆਪਾਂ ਬੁਟੀਕ ਵਾਲੀ ਦੀਦੀ ਕੇ ਘਰੇ ਪਹੁੰਚ ਚੁੱਕੇ ਆ। ਸਤਿ ਸ਼੍ਰੀ ਅਕਾਲ ਦੀ।
ਸਤਿ ਸ਼੍ਰੀ ਅਕਾਲ।
ਇਹ ਨੇ ਆਪਣੇ ਬੁਟੀਕ ਵਾਲੀ ਦੀਦੀ, ਇਹਨਾਂ ਦੇ ਘਰ ਆਪਣੇ ਘਰ ਦੇ ਕੋਲ ਹੀ ਰਹਿ ਗਿਆ। ਮੈਂ ਭਾਈ ਦੇਖੇ ਨਹੀਂ ਸੀ ਬੁਟੀਕਾਂ ਵਾਲੇ suit, ਮੈਂ ਕਿਹਾ ਅੱਜ ਮੈਂ ਵੀ ਦੇਖ ਆਵਾਂ, ਨਾਲੇ ਆਪਾਂ ਵੀਡੀਓ ਬਣਾਈਏ। ਇਹ ਦੀਦੀ ਦਾ ਵੀ ਚੈਨਲ ਚੱਲਦਾ, ਦੱਸਿਓ ਦੀਦੀ ਨਾ।
ਮੇਰੇ ਮੇਰੇ ਚੈਨਲ ਦਾ ਨਾਮ ਬੀ ਬਿਊਟੀਫੁਲ ਬੁਟੀਕ ਤੇ ਹੈ, YouTube ਤੇ ਚੈਨਲ ਹੈ ਤੇ Instagram ਤੇ ਮੇਰੀ ਆਈਡੀ ਅਜਗੁਣ ਸ਼ੇਰਗਿੱਲ ਤੇ ਹੈ।
ਹਾਂਜੀ
ਉਸ ਤੇ ਤਕਰੀਬਨ ਮੈਂ ਸਾਰੇ ਡਿਜ਼ਾਈਨ ਪਾਉਂਦੀ ਰਹਿੰਦੀ ਹੈ ਤੇ YouTube ਤੇ ਮੇਰੇ ਜ਼ਿਆਦਾ ਡਿਟੇਲਿੰਗ ਚ ਦਿੱਤੇ ਹੁੰਦੇ ਆ ਸਾਰੇ ਡਿਜ਼ਾਈਨ, suit ਵਗੈਰਾ, ਫੈਬਰਿਕ ਸਾਰਾ ਕੁਝ ਦੱਸਿਆ ਹੁੰਦਾ ਉਹਨਾਂ ਬਾਰੇ।
ਹਾਂਜੀ, ਤੇ ਤੁਸੀਂ ਇਹਨਾਂ ਦੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ ਤੇ ਆਰਡਰ ਕਰਦਿਆ ਕਰੋ ਜਿਹੜੇ suit ਲੈਣੇ ਹੁੰਦੇ ਨੇ।
ਤੇ
ਤੇ ਇਹਨਾਂ ਨੇ ਘਰੇ ਆਪਣੇ ਕਾਰੀਗਰ ਬਿਠਾਏ ਹੋਏ ਨੇ।
ਜੇ ਤੁਹਾਨੂੰ ਕੋਈ ਵੀ ਪਸੰਦ ਹੈ, ਕੁਝ ਵੀ ਹੈ ਨਾ।
ਚਲੋ ਹਨਾ, ਉਹਨਾਂ ਦਾ ਵੀ ਵਿਚਾਰਿਆਂ ਦਾ ਰੁਜ਼ਗਾਰ ਚੱਲਦਾ ਇੰਨੇ ਨਾਲ।
ਹਾਂਜੀ, ਤੁਸੀਂ ਹੁਣ ਕਹਿ ਦਿੰਦੇ ਕਾਟਨ ਦੇ suit, ਇਹ ਵਾਲੇ ਜਿਵੇਂ ਕਾਟਨ ਦੇ suit ਹੈ ਲੇਟੈਸਟ, ਜੋ ਜਿਹੜਾ ਹੁਣ ਜ਼ਿਆਦਾ ਚੱਲ ਰਿਹਾ।
ਹਾਂਜੀ ਦੀ ਕੋਟ। ਹਾਂਜੀ
ਹੁਣ ਮੈਂ ਫਿਲਹਾਲ ਤਾਂ ਅੱਜ ਮੈਂ ਸਾਰੇ ਮਿਕਸ ਜੀ ਦਿਖਾਉਂਗੀ ਕਿਉਂਕਿ ਮੈਂ ਇਹਨਾਂ ਦੇ ਚੈਨਲ ਰਾਹੀਂ ਦਿਖਾ ਰਹੀ ਹਾਂ।
ਹਾਂਜੀ ਹਾਂਜੀ।
suit ਵਿੱਚ ਕਾਟਨ ਦੇ ਵੀ ਹੈ ਕੁਝ, ਹੁਣ ਜਿਵੇਂ ਵਰਤਾਂ ਦੇ suit ਆਰਡਰ ਹੋਏ ਹੈ ਉਸ ਤਰ੍ਹਾਂ ਦੇ suit ਵੀ ਹੈ, ਕਲਰਫੁਲ ਵੀ ਹੈ, ਪਾਰਟੀ ਵੀਅਰ ਵੀ ਹੈ।
ਹਾਂਜੀ
ਤੇ ਇਹ ਜਿਹੜਾ ਪਹਿਲਾ suit ਹੈ ਇਹ ਕਾਟਨ ਦਾ, ਮਸਲੀਨ ਕਾਟਨ ਦਾ suit ਹੈ।
ਹਾਂਜੀ
ਇਸ ਤੇ ਇਸ ਤਰ੍ਹਾਂ ਸਾਰੇ ਇਹ ਘੇਰੇ ਤੇ ਲੇਸ ਲੱਗੀ ਹੈ, ਇਹ ਵਰਕ ਹੋਇਆ ਹੈ, ਇਹ ਇਹਦੇ ਨਾਲ ਬਾਟਮ ਰੈਡੀ ਹੋਈ ਹੈ।
ਹਾਂਜੀ ਹਾਂਜੀ।
ਇਹ ਸਲਵਾਰ ਦੇ ਪੌਂਚਿਆਂ ਤੇ ਆਊਗਾ ਇਹ ਡਿਜ਼ਾਈਨ।
ਹਾਂਜੀ।
ਤੇ ਮਸਲੀਨ ਫੈਬਰਿਕ ਹੈ, ਬਹੁਤ ਵਧੀਆ ਫੈਬਰਿਕ ਹੈ। ਵੀ ਜੋ ਮੇਰੇ ਕੋਲੇ ਲੇਟੈਸਟ ਬਣ ਰਿਹਾ ਮੈਂ ਉਹਨਾਂ ਦੀ ਹੋਈ ਵੀਡੀਓ ਬਣਾ ਕੇ ਪਾ ਰਹੀ ਹਾਂ।
ਹਾਂਜੀ।
ਹਾਂਜੀ, ਇਹ ਜਿਹੜਾ ਸ਼ਿਮਰ ਫੈਬਰਿਕ ਹੈ ਹੁਣ ਜ਼ਿਆਦਾ ਚੱਲ ਰਿਹਾ ਹੈਗਾ, ਹਲਕਾ ਸ਼ਿਮਰ ਹੈ, ਪਿਓਰ ਸਟਫ ਹੈ ਇਹ।
ਹਾਂਜੀ। ਹਾਂਜੀ।
ਇਹ ਸ਼ਰਟ ਹੈਗੀ ਇਸ ਤਰ੍ਹਾਂ, ਇਹ ਸ਼ਰਟ ਦੇ ਫਰੰਟ ਤੇ ਵਰਕ ਹੋਇਆ, ਇਹ ਇਹਦੇ ਨਾਲ ਇਹਦੀ ਬਾਟਮ ਹੈ ਇਸ ਤਰ੍ਹਾਂ, ਇਹ ਬਾਟਮ ਤੇ ਵਰਕ ਹੋਇਆ। ਇਸੇ ਤਰ੍ਹਾਂ ਹੀ ਆਪਾਂ ਟਾਈ ਡਾਈ ਇਹਦੇ ਨਾਲ ਕਲਰਫੁਲ ਜਿਹਾ ਦੁਪੱਟਾ ਰੈਡੀ ਕਰ ਸਕਦੇ ਹਾਂ।
ਹਾਂਜੀ।
ਥੋੜਾ ਜਿਹਾ ਕਲਰਫੁਲ ਡਾਰਕ ਟੱਚ ਆ ਜਾਊਗਾ ਜਿਹਦੇ ਨਾਲ ਆਪਾਂ ਟਾਈ ਡਾਈ ਵਾਲਾ ਦੁਪੱਟਾ ਕਰ ਲਈਏ।
ਬਾਕੀ ਇਸ ਸਟੱਫ ਦੀ ਵੀ ਹੁਣ ਕਾਫੀ ਡਿਮਾਂਡ ਹੈ, ਲੇਟੈਸਟ ਆਏ ਹੈਗੇ। ਇਹ ਟੈਬੀ ਲਾਈਨਿੰਗ ਚ ਸਟੱਫ ਹੈਗਾ।
ਹਾਂਜੀ।
ਇਹ ਪ੍ਰਿੰਟਡ ਸ਼ਰਟ ਹੈ, ਇਹ ਇਹਦੇ ਨਾਲ ਸਲਵਾਰ ਹੈ, ਇਹਦੇ ਵੀ ਸਲਵਾਰ ਤੇ ਇਸ ਤਰ੍ਹਾਂ ਵਰਕ ਹੋਇਆ, ਇਹਦੇ ਨਾਲ ਦੁਪੱਟੇ ਹੈ ਇਸ ਤਰ੍ਹਾਂ। ਇਹ ਦੁਪੱਟੇ ਹੈ, ਇਹ ਇਹਦੇ ਨਾਲ ਸ਼ਰਟ ਤੇ ਸਲਵਾਰ ਹੈ। ਇਹ ਪ੍ਰੋਪਰ ਸਾਰਾ suit ਕੰਪਲੀਟ ਰੈਡੀ ਹੈ। ਕਈਆਂ ਸੂਟਾਂ ਦੇ ਨਾਲ ਦੁਪੱਟੇ ਹੈਗੇ ਆ, ਕਈਆਂ ਦੇ ਹੈ ਨਹੀਂ, ਉਹ ਅਸੀਂ ਆਰਡਰ ਤੇ ਹੀ ਰੈਡੀ ਕਰਦੇ ਹਾਂ। ਚਾਹੇ ਕੋਈ ਸੈਮੀ ਸਟੱਫ ਲਵਾ ਲੇ, ਪਿਓਰ ਲਵਾ ਲਓ, ਤੁਸੀਂ ਆਪਣੇ ਰੇਂਜ ਦੇ ਅਕੋਰਡਿੰਗ ਤੁਸੀਂ ਕਰਵਾ ਸਕਦੇ ਹੋ।
ਹਾਂਜੀ, ਤੇ ਪ੍ਰਾਈਸ ਵਗੈਰਾ ਦੀਦੀ ਕभी ਕਮੈਂਟਾਂ 'ਚ ਦੱਸ ਦੋਗੇ?
ਹਾਂਜੀ ਹਾਂ, ਉਹ ਸੀ ਮੈਂ ਮੇਰਾ ਫੋਨ ਨੰਬਰ ਹੈ nine four seven eight one zero two zero six zero, ਚੁਰਾਨਵੇਂ ਅਠੱਤਰ ਦਸ ਵੀਹ ਸੱਠ।
ਹਾਂਜੀ। ਹਾਂਜੀ।
ਇਸ ਨੰਬਰ ਤੇ ਜਾ ਕੇ ਤੁਸੀਂ ਮੈਨੂੰ WhatsApp ਤੇ ਜਾ ਕੇ ਮੈਸੇਜ ਛੱਡ ਸਕਦੇ ਹੋ। ਕੋਈ ਵੀ ਸਟੱਫ ਦੀ ਇਨਕੁਆਇਰੀ ਕਿਸੇ ਚੀਜ਼ ਦੀ ਵੀ ਹੈ ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਛੱਡ ਸਕਦੇ ਹੋ, ਤਾਂ ਮੈਂ ਡਿਟੇਲ 'ਚ ਤੁਹਾਨੂੰ ਫੈਬਰਿਕ ਬਾਰੇ, ਉਹਦੇ ਪ੍ਰਾਈਸ ਬਾਰੇ, ਕਿਉਂਕਿ suit ਆਪਾਂ ਕਿਸ ਸਾਰੇ ਰੇਟ 'ਚ ਤਿਆਰ ਹੋ ਜਾਂਦੇ ਆ।
ਹਾਂਜੀ।
ਇਹ ਆਪਣੀ ਕੁਆਲਿਟੀ ਤੇ ਡਿਪੈਂਡ ਹੈ, ਤੁਸੀਂ ਕਿਹੋ ਜਿਹਾ ਚਾਹੁੰਦੇ ਹੋ ਉਹ ਜਿਹਾ ਹੀ ਰੈਡੀ ਕਰ ਦਈਦਾ।
ਠੀਕ।
ਇਹ ਵੀ ਜਿਵੇਂ ਹੁਣ ਪ੍ਰਿੰਟਡ suit ਹੈ, ਥੋੜਾ ਗਰਲਿਸ਼ ਲੁੱਕ ਵਾਲਾ ਹੈ। ਇਹਦਾ ਵੀ ਨੈਕ ਇਸ ਤਰ੍ਹਾਂ ਬਣਿਆ ਹੋਇਆ ਹੈ, ਇਹਦੇ ਨਾਲ ਐ ਕਲਰਫੁਲ ਜਿਹਾ ਟਾਈ ਡਾਈ ਦੁਪੱਟਾ ਹੈ ਤੇ ਇਹ ਏ ਲਾਈਨ suit ਬਣਦੇ ਹੈ ਜ਼ਿਆਦਾ, ਇਹ ਡਿਜ਼ਾਈਨਰ ਜੀ ਹੈ ਗਰਲਿਸ਼ ਲੁੱਕ 'ਚ। ਤੇ ਇਹ ਇਹਦੀਆਂ ਲੂਜ਼ ਬਾਹਾਂ ਬਣਨਗੀਆਂ, ਇਹ ਬਾਹਾਂ ਤੇ ਡਿਜ਼ਾਈਨ ਆਊਗਾ। ਇਹ ਵਾਲਾ ਇਹਦਾ ਨੈਕ ਬਣਿਆ ਹੋਇਆ ਇਸ ਤਰ੍ਹਾਂ ਵੀ ਨੈਕ, ਤੇ ਇਹ ਇਹਦੇ ਨਾਲ ਸਾਰਾ ਕਲਰਫੁਲ ਦੁਪੱਟਾ ਡਾਈ ਕੀਤਾ ਹੋਇਆ। ਤੁਸੀਂ ਬਾਕੀ ਮੇਰੇ ਫੋਨ ਨੰਬਰ ਤੇ ਮੈਸੇਜ ਕਰਕੇ ਇਹਨਾਂ ਨੂੰ ਤੁਸੀਂ ਡਿਟੇਲ 'ਚ ਕੋਈ ਵੀ ਜਾਣਕਾਰੀ ਲੈ ਸਕਦੇ ਹੋ, ਕਿਉਂਕਿ ਹੁਣ ਆਪਾਂ ਥੋੜੇ ਟਾਈਮ ਦੀ ਵੀਡੀਓ ਬਣਾਉਣੇ ਆ ਤਾਂ ਜ਼ਿਆਦਾ ਆਪਾਂ ਖੁੱਲ੍ਹ ਕੇ ਨਹੀਂ ਦੱਸ ਸਕਦੇ। ਬਾਕੀ ਤੁਸੀਂ ਕਿੰਨੀ ਰੇਂਜ 'ਚ ਕਿਵੇਂ suit ਰੈਡੀ ਕਰਾਉਣਾ ਹੈ ਤਾਂ ਉਹ ਆਪਾਂ ਡਿਟੇਲ 'ਚ ਦੱਸ ਦਿਆਂਗੇ।
ਹਾਂਜੀ।
ਇਹ ਜਿਵੇਂ ਦੁਪੱਟਾ ਹੈਗਾ, ਇਹ ਔਰਗੈਂਜ਼ਾ ਦਾ ਦੁਪੱਟਾ ਹੈ, ਇਹਨੂੰ ਡਬਲ ਸ਼ੇਡ ਡਾਈ ਕਰਵਾਇਆ, ਡਾਈ ਕਰਵਾ ਕੇ ਇਹਦੇ ਫੁੱਲ ਤੇ ਸਾਰੇ ਤੇ ਵਰਕ ਹੋਇਆ, ਆਰੀ ਵਰਕ ਹੈ। ਇਹ ਵੀ ਕਲਰਫੁੱਲ ਜਿਹਾ ਦੁਪੱਟਾ ਹੈ ਇਸ ਤਰ੍ਹਾਂ, ਬਹੁਤ ਸੋਹਣਾ ਲੱਗਦਾ ਹੈ।
ਹਾਂਜੀ।
ਇਹਦੇ ਨਾਲ ਆਪਾਂ ਪਲੇਨ suit ਵੀ ਲੈ ਸਕਦੇ ਹਾਂ
ਹਾਂਜੀ।
ਤੇ ਇਹ ਸਿੰਗਲ ਕਲਰ ਕਰਨਾ ਹੈ, ਸਿੰਗਲ ਕਲਰ ਵੀ ਕਰ ਸਕਦੇ ਹਾਂ। ਤੇ ਇਹਦੇ ਪੂਰੇ ਪ੍ਰੋਪਰ suit ਦੀ ਮੇਰੀ ਪਿਕਚਰ ਪਾਈ ਹੋਈ ਹੈ, ਮੇਰੀ ਆਈਡੀ ਹੈਗੀ ਅਜਗੁਣ ਸ਼ੇਰਗਿੱਲ, ਤੁਸੀਂ ਉਸ ਤੇ ਇਹਦੀ ਪੂਰੀ ਲੁੱਕ ਦੇਖ ਸਕਦੇ ਹੋ ਵੀ ਇਹ ਕੰਪਲੀਟ ਰੈਡੀ ਕਿਵੇਂ ਹੁੰਦਾ suit.
ਇੰਸਟਾਗ੍ਰਾਮ 'ਤੇ?
ਹਾਂਜੀ ਹਾਂ, ਇੰਸਟਾਗ੍ਰਾਮ ਤੇ ਮੇਰੀ ਆਈਡੀ ਹੈ ਅਜਗੁਣ ਸ਼ੇਰਗਿੱਲ
ਹਾਂਜੀ, ਇੰਸਟਾ। ਠੀਕ ਹੈ ਜੀ।
ਤੇ YouTube ਤੇ ਮੇਰਾ ਬੀ ਬਿਊਟੀਫੁਲ ਬੁਟੀਕ ਹੈ YouTube ਤੇ ਚੈਨਲ ਹੈ, ਤੁਸੀਂ ਇਹਨਾਂ ਤੇ ਬਸ ਕਿਸੇ ਤੇ ਵੀ ਸਰਚ ਮਾਰ ਸਕਦੇ ਹੋ।
ਹਾਂਜੀ।
ਇਹ ਵੀ ਜਿਵੇਂ ਜਿਹੜਾ ਲੇਟੈਸਟ ਫੈਬਰਿਕ ਆਇਆ ਚੈੱਕ ਜਾਰਜਟ 'ਚ, ਇਸ ਤਰ੍ਹਾਂ ਐ ਕਲੋਜ਼ ਕਰਕੇ ਦਿਖਾ ਦੇ।
ਇਹ ਇਹਦੀਆਂ ਬਾਹਾਂ ਬਣੀਆਂ ਹੋਈਆਂ, ਲੂਜ਼ ਬਾਹਾਂ। ਇਹ ਸ਼ਰਟ ਦੇ ਇਹਦੇ ਫਰੰਟ ਤੇ ਇਹ ਸਾਰਾ ਪੁੱਠੇ ਤਿੱਲੇ ਦਾ ਕੰਮ ਹੈ ਤੇ ਨਾਲ ਕਲਰਫੁਲ ਥ੍ਰੈਡ ਦਾ ਵਰਕ ਹੋਇਆ ਇਹਦੇ ਤੇ, ਤੇ ਇਹ ਇਹਦੇ ਨਾਲ ਟਾਈ ਡਾਈ ਦੁਪੱਟਾ ਹੋਇਆ। ਇਸ ਤਰ੍ਹਾਂ ਹੀ ਕਲਰਫੁਲ ਦੁਪੱਟਾ ਟਾਈ ਡਾਈ ਕੀਤਾ। ਇਹ ਬਹੁਤ ਸੋਹਣਾ ਫੰਕਸ਼ਨਲ suit ਹੈ। ਹੁਣ ਜਿਵੇਂ ਆਪਾਂ ਤੀਆਂ ਦੇ ਪ੍ਰੋਗਰਾਮ, ਵਰਤਾਂ ਦੇ ਪ੍ਰੋਗਰਾਮ, ਕਿਸੇ ਤੇ ਵੀ suit ਪਾਉਣਾ ਤਾਂ ਆਪਾਂ ਇਹ ਐਜ਼ it is ਵੀ ਲੈ ਸਕਦੇ ਹੋ suit.
ਹਾਂਜੀ।
ਇਹ ਮੇਰੇ ਸੇਲ ਵਾਸਤੇ ਹੈ ਤੇ ਬਾਕੀ ਜੇ ਕੋਈ ਆਪਣੀ ਕਲਰ ਚੋਇਸ ਹੁੰਦੀ ਹੈ, ਕੋਈ ਫੈਬਰਿਕ ਕੁਝ ਵੀ ਹੈ, ਤਾਂ ਉਹ ਆਪਾਂ ਆਰਡਰ ਤੇ ਵੀ ਕਰ ਦਿੰਦੇ ਹਾਂ।
ਹਾਂਜੀ।
ਜਿਹੜਾ ਨੈਕਸਟ suit ਹੈ, ਇਹ ਹੈਗਾ ਜਾਰਜਟ ਫੈਬਰਿਕ ਹੈ, ਮਕੈਸ਼ ਵਾਲੀ ਸ਼ਰਟ ਹੈ। ਫੁੱਲ ਸ਼ਰਟ ਤੇ ਇਸ ਤੇ ਮਕੈਸ਼ ਵਰਕ ਹੋਇਆ। ਇਸ ਤਰ੍ਹਾਂ ਸ਼ਰਟ ਬਣਦੀ ਹੈ। ਇਹਨੂੰ ਸਟਿਚਿੰਗ 'ਚ ਕੋਈ ਬਹੁਤੇ ਡਿਜ਼ਾਈਨ ਦੀ ਲੋੜ ਨਹੀਂ।
ਬਹੁਤ ਸੋਹਣਾ। ਹਾਂਜੀ।
ਹਮ ਇਹਦੇ ਆਪਾਂ ਹਾਂ ਕੱਲੀ ਫਿਨਿਸ਼ਿੰਗ ਦੇਵਾਂਗੇ ਸਟਿਚਿੰਗ ਟਾਈਮ, ਚੌਕ ਬਾਹਾਂ ਤੇ। ਤੇ ਇਹ ਇਹਦੇ ਨਾਲ ਸਲਵਾਰ ਰੈਡੀ ਹੋਈ ਹੈ। ਇਹ ਸਲਵਾਰ ਦੀਆਂ ਮੋਹਰੀਆਂ ਤੇ ਵਰਕ ਹੈ। ਇਹ ਸ਼ਰਟ ਹੋ ਗਈ ਇਸ ਤਰ੍ਹਾਂ ਤੇ ਇਹ ਵੀ ਇਹਦੇ ਨਾਲ ਦੁਪੱਟਾ ਹੈ। ਇਹ ਸਪੈਸ਼ਲੀ suit ਮੈਂ ਵਰਤਾਂ ਵਾਸਤੇ ਰੈਡੀ ਕੀਤਾ। ਇਹ ਮੈਨੂੰ ਆਰਡਰ ਆਇਆ ਸੀ। ਇਸ ਤਰ੍ਹਾਂ ਇਹਦੇ ਫੁੱਲ ਫਰੰਟ ਦੁਪੱਟੇ ਤੇ ਵਰਕ ਹੋਇਆ, ਪੱਲਿਆਂ ਤੇ ਇਹਦੇ ਕੱਲੀਆਂ ਬੂਟੀਆਂ ਪਾਈਆਂ। ਹੈਵੀ, ਘੱਟ ਵੱਧ ਕਿਸੇ ਵੀ ਰੇਂਜ 'ਚ ਉਹ ਤੁਸੀਂ ਆਪਣੀ ਚੋਇਸ ਤੇ ਕਰਵਾ ਸਕਦੇ ਹੋ। ਤੁਸੀਂ ਘੱਟ ਰੇਂਜ 'ਚ ਕਰਾਉਣਾ ਤਾਂ ਘੱਟ 'ਚ ਵੀ ਹੋ ਜਾਊਗਾ। ਉਸੇ ਥੋੜਾ ਬਹੁਤ ਕੰਮ ਘਟਾ ਦੇਈਦਾ ਜਾਂ ਕੁਝ ਵੀ ਹੈ, ਤਾਂ ਬਾਕੀ ਕੁਆਲਿਟੀ ਤੇ ਡਿਪੈਂਡ ਹੈ। ਜਿਸ ਚੀਜ਼ ਦੀ ਕੁਆਲਿਟੀ ਹੈ ਤਾਂ ਉਹਦਾ ਉਹਦੇ ਹਿਸਾਬ ਨਾਲ ਹੀ ਰੇਟ ਹੁੰਦਾ। ਇਹ ਜਿਵੇਂ ਹੁਣ ਆਹ ਪਿਓਰ ਫੈਬਰਿਕ ਹੈ, ਇਹ ਪਿਓਰ ਕਰੇਪ ਸਟੱਫ ਹੈ। ਇਹ ਸਾਢੇ ਸੱਤ ਸੌ ਰੁਪਏ ਪਰ ਮੀਟਰ ਦੇ ਫੈਬਰਿਕ ਹੀ ਹੈ, ਮੰਨ ਲਓ ਪੈਂਤੀ ਸੌ ਦਾ। ਇਹਨੂੰ ਆਪਾਂ ਸੈਮੀ ਫੈਬਰਿਕ ਤੇ ਵੀ ਕਰ ਸਕਦੇ ਹਾਂ। ਕਰੇਪ ਫੈਬਰਿਕ ਪੰਜ ਸੱਤ ਸੌ ਦਾ ਵੀ suit ਆਉਂਦਾ ਹੈ, ਬਾਰਾਂ ਸੌ ਦਾ ਵੀ suit ਆਉਂਦਾ ਹੈ ਤੇ ਮੰਨ ਲਓ ਆਪਾਂ ਨੂੰ ਪੰਜ ਹਜ਼ਾਰ ਚ ਵੀ ਪੈ ਜਾਂਦਾ। ਇਹ ਸਾਰੇ ਤਰ੍ਹਾਂ ਦਾ ਸਟੱਫ ਆਉਂਦੇ ਆ, ਸਾਰੇ ਉਸੇ ਤਰ੍ਹਾਂ ਦੀ ਕੁਆਲਿਟੀ ਹੁੰਦੀ ਹੈ। ਇਹ ਬਿਲਕੁਲ ਪਿਓਰ ਕਰੇਪ ਹੈ, ਬਹੁਤ ਹੀ ਸੌਫਟ ਹੈ। ਨੇੜਿਓਂ ਕਰਕੇ ਦਿਖਾ ਦੇ। ਹਾਂਜੀ, ਬਹੁਤ ਹੀ ਸੌਫਟ ਸਟੱਫ ਹੈ ਤੇ ਇਹ ਇਹਦੇ ਤੇ ਮਕੈਸ਼ ਦਾ ਵਰਕ ਹੋਇਆ।
ਹਾਂਜੀ।
ਇਹ ਕਲਰਫੁਲ ਫਲਾਵਰ ਦਿੱਤੇ ਹੋਏ ਆ ਇਹਦੇ 'ਚ। ਪੂਰਾ ਸ਼ਰਟ ਤੇ ਇਸ ਤਰ੍ਹਾਂ ਫੁੱਲ ਫਰੰਟ ਹੋਇਆ ਇਸ ਤਰ੍ਹਾਂ, ਕਿਉਂਕਿ ਸਟੱਫ ਜਿਸ ਮਰਜ਼ੀ ਤੁਸੀਂ ਰੈਡੀ ਕਰਵਾਓ ਕਿਸੇ ਤੇ ਵੀ। ਇਹ ਥੋੜਾ ਜਿਹਾ ਮਿਡਲ ਏਜ ਵਾਲਿਆਂ ਦਾ suit ਸੀ, ਤਾਂ ਇਹਨਾਂ ਦੇ ਦੁਪੱਟੇ ਤੇ ਫਿਰ ਹਲਕੀ ਫਿਨਿਸ਼ਿੰਗ ਦਿੱਤੀ ਹੈ। ਉਹ ਕਹਿੰਦੇ ਸਾਨੂੰ ਦੁਪੱਟਾ ਕੋਈ ਜ਼ਿਆਦਾ ਹੈਵੀ ਨਹੀਂ ਕਰਨਾ, ਤਾਂ ਬਿਲਕੁਲ ਬਰੀਕ ਜਿਹੀ ਲੇਸ ਦੀ ਫਿਨਿਸ਼ਿੰਗ ਦੇ ਦਿਓ ਜੀ।
ਇਹ ਜਿਹੜਾ ਇਹ ਵੀ ਉਹਦੇ ਸੇਮ ਰੈੱਡ suit ਨਾਲ ਦਾ, ਉਹ ਮੈਰਿਡ ਲੜਕੀ ਦਾ ਸੀਗਾ suit ਤਾਂ ਰੈੱਡ ਕਲਰ ਤੇ ਬਣਾਇਆ, ਇਹ ਅਨਮੈਰਿਡ ਕੁੜੀ ਦਾ, ਤਾਂ ਉਹ ਥੋੜਾ ਜਿਹਾ ਉਸ ਤਰ੍ਹਾਂ ਦੇ ਟੱਚ 'ਚ ਜਿਵੇਂ ਗਰਲਿਸ਼ ਲੁੱਕ 'ਚ ਪਾਉਂਦੇ ਆ। ਤੇ ਇਸ ਤਰ੍ਹਾਂ ਟਾਈ ਡਾਈ ਸ਼ਰਟ ਕੀਤੀ ਹੈ ਉਸੇ ਮਕੈਸ਼ ਦੀ ਹੋਈ, ਇਸ ਤਰ੍ਹਾਂ ਟਾਈ ਡਾਈ ਸ਼ਰਟ ਕਰਕੇ ਉਸੇ ਤਰ੍ਹਾਂ ਟਾਈ ਡਾਈ ਦੁਪੱਟਾ ਹੈ, ਸੇਮ ਉਸੇ ਤਰ੍ਹਾਂ ਹੀ ਸਲਵਾਰ ਹੈ। ਇਹ ਡਸਟੀ ਗ੍ਰੀਨ ਕਲਰ ਹੈ, ਡਬਲ ਸ਼ੇਡਡ ਸ਼ਰਟ ਹੈ, ਡਬਲ ਸ਼ੇਡਡ ਹੀ ਦੁਪੱਟਾ ਹੈ ਤੇ ਜਿਹੜੀ ਆਪਣੀ ਸਲਵਾਰ ਹੈ ਉਹ ਸਿੰਗਲ ਕਲਰ ਦੀ ਹੈ। ਇਹ ਇਹਦੇ ਨਾਲ ਦੁਪੱਟਾ ਹੈ, ਦੁਪੱਟਾ ਵੀ ਉਸੇ ਤਰ੍ਹਾਂ ਆਪਣਾ ਡਬਲ ਸ਼ੇਡਡ ਹੋਇਆ ਤੇ ਉਸੇ ਤਰ੍ਹਾਂ ਹੀ ਉਸੇ ਤਰ੍ਹਾਂ ਹੀ ਇਹਦੇ ਦੁਪੱਟੇ ਤੇ ਉਵੇਂ ਬੂਟੀ ਪਾਈ ਹੋਈ ਹੈ। ਸੇਮ ਡਿਜ਼ਾਈਨ ਹੈ, ਬਸ ਕਲਰ ਦਾ ਹੀ ਫਰਕ ਹੈ। ਇਹਨੂੰ ਆਪਣੇ ਲੈ ਕੇ ਲੁੱਕ ਬਹੁਤ ਵਧੀਆ ਆਉਂਦੀ ਹੈ, ਸਿੰਪਲ ਸੋਬਰ, ਜਿਵੇਂ ਆਪਣੇ ਹੁਣ ਗਰਮੀਆਂ ਦੇ ਫੰਕਸ਼ਨ ਹੈ ਤਾਂ ਆਪਾਂ ਉਸ ਤਰ੍ਹਾਂ ਦੇ ਫੰਕਸ਼ਨ ਵਾਸਤੇ ਇਹ ਜਿਹੇ suit ਰੈਡੀ ਕਰਾ ਸਕਦੇ ਹਾਂ।
ਹਾਂਜੀ,
ਕਿੰਨਾ ਟਾਈਮ ਹੋ ਗਿਆ ਦੇਖ ਲਓ, ਹੋਰ ਬਣਾਈਏ ਜੀ ਬਹੁਤ।
ਚਲੋ। ਹਾਂਜੀ ਜੀ।
ਹਾਂਜੀ, ਇਹ ਜਿਹੜੀ ਜਾਰਜਟ ਦੇ suit ਹੈ, ਇਹ ਆਰੀ ਵਰਕ ਮਿਕਸ ਹੈਂਡ ਹੋਇਆ ਇਹ suit ਹੈ। ਇਹ ਗ੍ਰੀਨ ਕਲਰ ਹੈ, ਡਾਰਕ ਜਿਹੜਾ ਬੋਟਲ ਗ੍ਰੀਨ ਕਲਰ ਹੁੰਦਾ, ਆਰੀ ਵਰਕ ਹੈ ਤੇ ਨਾਲ ਇਹਦੇ ਮਸ਼ੀਨ ਵਰਕ ਵੀ ਹੋਇਆ ਤੇ ਨਾਲ ਇਹਦੇ ਹੈਂਡ ਟੱਚ ਹੋਇਆ। ਇਹ ਮਿਕਸ ਸਾਰੇ ਤਰ੍ਹਾਂ ਦੇ suit ਬਣਿਆ ਹੋਇਆ ਹੈਗਾ। ਇਸ ਇਸ ਡਿਜ਼ਾਈਨ ਦੀ ਵੀ ਬਹੁਤ ਡਿਮਾਂਡ ਹੁੰਦੀ ਹੈ। ਹਾਂਜੀ, ਇਹ ਸਟੱਫ ਵੀ ਹੈ ਜਿਹੜਾ, ਇਹ ਵੀ ਚੈੱਕ ਜਾਰਜਟ 'ਚ ਹੈ, ਜਿਹੜਾ ਮੈਂ ਪਹਿਲਾਂ suit ਦਿਖਾਇਆ ਸੀ ਉਸੇ ਤਰ੍ਹਾਂ ਚੈੱਕ ਜਾਰਜਟ 'ਚ ਹੈ। ਇਹਦੇ ਡਿਜ਼ਾਈਨ ਉੱਤੇ ਵਰਕ ਦਾ ਫਰਕ ਚੇਂਜ ਹੈ ਥੋੜਾ ਜਿਹਾ। ਇਸ ਸਟੱਫ ਇਹਦੇ ਨਾਲ ਦੁਪੱਟਾ ਵੀ ਰੈਡੀ ਹੈ। ਆ ਵੀ ਜਿਹੜਾ ਪਹਿਲਾਂ ਸਟੱਫ ਦਿਖਾਇਆ ਸੀ ਟੈਬੀ ਲਾਈਨਿੰਗ 'ਚ, ਇਸ ਤਰ੍ਹਾਂ ਇਹ ਪ੍ਰਿੰਟਡ ਸ਼ਰਟ ਹੈ, ਇਹ ਇਹਦੇ ਨਾਲ ਬਾਟਮ ਤੇ ਵਰਕ ਹੋਇਆ, ਇਹ ਇਹਦਾ ਦੁਪੱਟਾ ਹੈ। ਮੈਂ ਇਹਦੇ ਦੁਪੱਟੇ ਦੀ ਪੂਰੀ ਵੀਡੀਓ ਦਿਖਾਉਣੀ ਹੈ, ਬੜਾ ਸੋਹਣਾ ਪਿਆਰਾ ਲੱਗਦਾ ਇਹ ਇਸ ਤਰ੍ਹਾਂ ਉੱਪਰ ਵੇਅਰ ਕੀਤਾ। ਬਾਕੀ ਮੈਂ ਤੁਹਾਨੂੰ ਇਹ ਦੱਸ ਦੇ ਵੀ ਮੇਰੀ ਐਗਜੀਬਿਸ਼ਨ ਵੀ ਹੈ ਸੋਲਾਂ, ਸਤਾਰਾਂ, ਅਠਾਰਾਂ ਦੀ, ਇੱਥੇ ਹੀ ਹੈ ਸਾਡੀ, ਮੈਂ ਆਪਦੇ ਹਾਊਸ ਤੇ ਹੀ ਲਾ ਰਹੀ ਹਾਂ, ਘਰੇ ਹੀ ਹੈ, ਤਾਂ ਮੇਰੀ ਐਗਜੀਬਿਸ਼ਨ ਵੀ ਹੈ। ਜੇ ਕੋਈ ਨੇੜਿਓਂ ਹੋਵੇ ਵੀਵਰਸ, ਜੇ ਕੋਈ ਦੇਖਣ ਵਾਲਾ ਜਾਂ ਤਾਂ ਕੋਈ ਪਹੁੰਚ ਕਰ ਸਕਦਾ ਤਾਂ ਤੁਸੀਂ ਆ ਵੀ ਸਕਦੇ ਹੋ। ਸੋਲਾਂ, ਸਤਾਰਾਂ, ਅਠਾਰਾਂ ਦੀ ਮੇਰੀ ਐਗਜੀਬਿਸ਼ਨ ਹੈ। ਹਾਂਜੀ, ਜਿਵੇਂ ਇਹ ਵਾਲੇ ਕਾਟਨ ਦੇ suit ਹੈ, ਇਸ ਤਰ੍ਹਾਂ ਇਹ ਕਾਟਨ ਦਾ suit ਹੈ, ਇਹ ਇਹਦੇ ਨਾਲ ਟਾਈ ਡਾਈ ਦੁਪੱਟਾ ਹੈ। ਆਉਂਦੇ ਸਹੀ?
ਹਾਂਜੀ।
ਇਸ ਤਰ੍ਹਾਂ ਬੜਾ ਸੋਹਣਾ ਕਲਰ ਡਾਈ ਹੋਇਆ ਡਿਜ਼ਾਈਨ 'ਚ, ਟਾਈ ਡਾਈ 'ਚ ਡਿਜ਼ਾਈਨ ਕੀਤਾ। ਇਹ ਇਹਦੀ ਥੋੜੀ ਜਿਹੀ ਡਾਰਕ ਲੁੱਕ ਆ ਜਾਂਦੀ, ਇਹਦੇ ਨਾਲ ਕਲਰਫੁੱਲ ਆ ਜਾਂਦਾ ਦੁਪੱਟਾ, ਇਹਦਾ ਕਲਰਫੁੱਲ ਹੈ। ਇਹ ਬੇਸ ਇਹਦਾ ਕਾਟਨ ਹੈ, ਬਹੁਤ ਵਧੀਆ ਸਟੱਫ ਹੈ। ਮੇਰਾ ਖੁਦ ਦਾ suit ਇਹ ਸਟਿਚ ਕੀਤਾ ਹੋਇਆ, ਬਹੁਤ ਹੀ ਕੰਫਰਟੇਬਲ ਹੈ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ ਹੈ। ਆ ਵੀ ਮਸਲੀਨ 'ਚ ਜਿਹੜਾ ਪਹਿਲਾਂ suit ਦਿਖਾਇਆ ਸੀ ਸਭ ਤੋਂ, ਉਹਦੇ ਨਾਲ ਹੀ ਹੈ। ਇਹਦੀ ਆਲ ਓਵਰ ਸ਼ਰਟ ਹੈ, ਸ਼ਰਟ ਤੇ ਕੋਈ ਕੰਮ ਨਹੀਂ ਕੀਤਾ ਹੋਇਆ, ਇਹਦੇ ਬਿਲਕੁਲ ਬਾਟਮ ਤੇ ਹੀ ਹੈ, ਸਿਰਫ ਇੱਕ ਬਾਟਮ ਤੇ ਹੀ ਵਰਕ ਹੈ। ਇਹਨੂੰ ਆਪਾਂ ਜਿਵੇਂ ਹਲਕੇ ਫੁਲਕੇ ਡੇਲੀ ਵੀਅਰ ਵਾਸਤੇ ਪਾ ਸਕਦੇ ਹਾਂ। ਤਾਂ ਤਾਂ ਬੜਾ ਅਲਝਾ ਜਿਹਾ ਹੈ। ਆ ਵੀ ਸੇਮ ਉਸੇ suit ਨਾਲ ਦਾ ਜਿਹੜਾ ਮੈਂ ਪਹਿਲਾਂ suit ਦਿਖਾਇਆ, ਬਸ ਕਲਰ ਦਾ ਹੀ ਫਰਕ ਹੈ। ਇਹ ਵਾਲਾ ਵੀ ਉਸੇ ਤਰ੍ਹਾਂ ਬੜਾ ਹੀ ਸੋਹਣਾ ਕਲਰਫੁੱਲ ਹੈ। ਉਸੇ ਤਰ੍ਹਾਂ ਹੀ ਇਹਦਾ ਵੀ ਦੁਪੱਟਾ, ਦੁਪੱਟੇ ਦੇ ਡਿਜ਼ਾਈਨ ਦਾ ਅਲੱਗ ਫਰਕ ਹੈਗਾ, ਟਾਈ ਡਾਈ 'ਚ ਹੋਰ ਡਿਜ਼ਾਈਨ ਪਾਇਆ, ਸੇਮ ਉਹੀ ਕਲਰ ਪਾ ਕੇ ਇਸ ਤਰ੍ਹਾਂ ਕਲਰਫੁੱਲ ਜਿਹਾ ਇਹਦਾ ਦੁਪੱਟਾ ਆਉਂਦਾ। suit ਮੈਂ ਹੋਰ ਵੀ ਚੱਕ ਕੇ ਲਿਆਂਦੀ ਸੀ ਨਾ, ਕੱਟੀ ਗਈ ਸੀ, ਫਿਰ ਮੈਂ ਹੋਰ ਚੱਕ ਲਿਆਵਾਂ ਜੇ ਕੱਟੀ ਹੋਈ ਹੈ ਤਾਂ। ਬਸ ਇੰਨੇ ਕੁ ਦਿਖਾ ਦਿਆਂਗਾ, ਹੁਣ ਤਾਂ ਮੇਰਾ ਸਾਹ ਚੜਿਆ ਪਿਆ, ਸਾਹ ਚੜਿਆ ਪਿਆ। ਹਾਂਜੀ, ਇਹ suit ਹੈ ਜਿਹੜਾ, ਇਹ ਵੀ ਕਾਟਨ ਦਾ ਫੈਬਰਿਕ ਹੈ, ਥੋੜਾ ਜਿਹਾ ਥਿੱਕ ਵਾਲਾ ਹੈ, ਅੱਗੇ ਪਊਗਾ ਆਪਣਾ ਸਤੰਬਰ, ਅਕਤੂਬਰ, ਨਵੰਬਰ, ਦਸੰਬਰ ਤੱਕ ਪੈਣ ਵਾਲਾ ਸਟੱਫ ਹੈ ਇਹ। ਤੇ ਬੜਾ ਸੋਹਣਾ ਕਲਰ ਹੈਗਾ, ਪੇਸਟਲ ਸ਼ੇਡ 'ਚ ਹੈ। ਇਹ ਇਸ ਤਰ੍ਹਾਂ ਘੇਰੇ ਤੇ ਬਣਿਆ ਹੋਇਆ ਹੈ, ਉੱਪਰ ਤੱਕ ਪੈਨਲ ਜਾਂਦੇ ਹੈ, ਹੇਠਾਂ ਘੇਰੇ ਤੇ ਵਰਕ ਜ਼ਿਆਦਾ ਹੈ। ਇਹਨਾਂ ਨਾਲ ਮੈਂ ਕਾਟਨ ਦੇ ਸੂਟਾਂ ਨਾਲ ਕਿਸੇ ਨਾਲ ਦੁਪੱਟੇ ਨਹੀਂ ਡਾਈ ਕਰਵਾਏ, ਜ਼ਿਆਦਾਤਰ ਮੰਨ ਲਓ ਘੱਟ ਕਰਵਾਏ ਹੈ। ਇਹ ਆਰਡਰ ਤੇ ਹੀ ਕਰਦੇ ਆ ਰੈਡੀ, ਜਦੋਂ suit ਨੇ ਸਟਿਚ ਹੋ ਕੇ ਤਿਆਰ ਹੋ ਕੇ ਜਾਣਾ ਹੈ। ਬਾਕੀ ਮੇਰੇ ਕੋਲੇ ਸਟਿਚਿੰਗ ਵੀ ਅਵੇਲੇਬਲ ਹੈ, ਹੈਂਡ ਵਰਕ ਟੋਟਲੀ, ਚਾਹੇ ਪਾਰਟੀ ਵੀਅਰ, ਕੋਈ ਵੀ suit ਕਿਸ ਟਾਈਪ ਦਾ ਮਰਜ਼ੀ ਬਣਵਾ ਲਓ, ਸਾਰੇ ਤਰ੍ਹਾਂ ਦੇ ਮੇਰੇ ਕਾਰੀਗਰ ਰੱਖੇ ਹੋਏ ਆ। ਤੇ ਸਾਰਾ ਕੰਮ ਜਿਵੇਂ ਕੋਈ ਲਹਿੰਗੇ ਵਗੈਰਾ ਹੈਵੀ ਬਣਾਉਣੇ ਆ ਤਾਂ ਉਹ ਵੀ ਰੈਡੀ ਕਰ ਦਈਦੀ ਹੈ। ਹਾਂਜੀ, ਇਹ ਵੀ ਕਾਟਨ ਦਾ ਹੀ suit ਹੈ। ਇਸ ਡਿਜ਼ਾਈਨ ਦੇ ਵੀ ਮੇਰੇ ਬਹੁਤ ਹੀ suit ਬਣੇ ਆ, ਬਹੁਤ ਹੀ ਪਸੰਦ ਕੀਤੇ ਆ। ਮੇਰੇ YouTube channel ਤੇ ਵੀ ਪਾਇਆ ਹੋਇਆ ਤੇ ਇਸ ਡਿਜ਼ਾਈਨ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਸਾਰਿਆਂ ਨੇ।
ਹਾਂਜੀ, ਇਹ ਵੀ ਜਿਹੜਾ ਇਹ ਪਿਓਰ ਮਸਲੀਨ ਤੇ ਹੈ। ਇਹ ਕੱਲਾ ਸਟੱਫ ਹੀ ਹਜ਼ਾਰ ਰੁਪਏ ਦਾ suit ਹੈ, ਕੱਲਾ ਕੱਪੜਾ ਕੱਪੜਾ। ਇਹਦੀ ਵੀ ਮੈਂ ਫੁੱਲ ਫਰੰਟ ਲੁੱਕ ਦਿਖਾਉਣੀ ਹੈ। ਡਿਜ਼ਾਈਨਰ ਜਿਹਾ suit ਹੈ, ਇਹਦੇ ਚ ਲੇਸਸ ਪਾਈਆਂ ਹੋਈਆਂ, ਐਂਕਰਿੰਗ ਕੀਤੀ ਹੋਈ ਹੈ, ਲੇਸਸ ਪਾਈਆਂ ਤੇ ਮਸ਼ੀਨ ਵਰਕ ਹੈ। ਇਹਦੇ ਨਾਲ ਵੀ ਆਪਾਂ ਲਹਿਰੀਏ ਵਾਲਾ ਮੈਰੂਨ ਮਸਟਰਡ ਬੇਸ ਕਰਕੇ ਮੈਰੂਨ ਲਹਿਰੀਏ ਵਾਲਾ ਦੁਪੱਟਾ ਰੈਡੀ ਕਰਾ ਸਕਦੇ ਹਾਂ, ਕੰਪਲੀਟ ਰੈਡੀ ਕਰਵਾਉਣਾ ਹੋਵੇ ਤਾਂ। ਬਹੁਤ ਹੀ ਵਧੀਆ ਸਟੱਫ ਹੈ ਤੇ ਬਹੁਤ ਹੀ ਕੰਫਰਟੇਬਲ ਹੈ। ਜਿੰਨੇ ਵੀ ਕਦੇ ਵੀ ਆਪਾਂ ਪੂਰੀ ਗਰਮੀ 'ਚ ਇਸ suit ਨੂੰ ਪਾ ਸਕਦੇ ਹਾਂ, ਕੋਈ ਵੀ ਫੰਕਸ਼ਨ ਹੋਵੇ। ਇਸੇ ਨਾਲ ਦਾ ਸੇਮ ਕਲਰ 'ਚ ਇੱਕ ਹੋਰ suit ਹੈ। ਇਹ ਵੀ ਜਿਵੇਂ ਪਹਿਲਾਂ ਦਿਖਾਇਆ ਸੀ, ਵੀ ਨੈਕ ਗਲਾ ਬਣਿਆ। ਇਹ ਥੋੜਾ ਗਰਲਿਸ਼ ਲੁੱਕ ਚ ਆਉਂਦੇ ਆ, ਜੋ ਲੇਟੈਸਟ ਚੱਲ ਰਹੇ ਆ, ਗਰਲਿਸ਼ ਲੁੱਕ ਹੈ। ਇਸ ਤਰ੍ਹਾਂ ਵੀ ਨੈਕ ਗਲਾ ਬਣਦਾ ਤੇ ਬਾਹਾਂ ਹੈਵੀ ਹੈ ਇਹਦੀਆਂ। ਇਹਦੇ ਘੇਰੇ ਤੇ ਵੀ ਕੰਮ ਹੈ ਇਸ ਤਰ੍ਹਾਂ, ਤੇ ਇਹਦੀਆਂ ਬਾਹਾਂ ਵੀ ਹੈਵੀ ਹੈ। ਆ ਇਹਦੇ ਬਾਹਾਂ ਤੇ ਕੰਮ ਆਉਂਦਾ, ਲੂਜ਼ ਬਾਜ਼ੂ ਜਿਵੇਂ ਹੈਵੀ ਚ ਕਰਦੇ ਆ। ਇਹ ਘੇਰਾ ਹੋ ਗਿਆ, ਇਹ ਇਹਦਾ ਗਲਾ ਹੋ ਗਿਆ। ਇਹ suit ਵੀ ਲੇਟੈਸਟ ਚੱਲ ਰਹੇ ਆ, ਤਾਂ ਇਹਨਾਂ ਦਾ ਵੀ ਕਾਫੀ ਟ੍ਰੈਂਡ ਹੈ ਹੁਣ। ਬਾਕੀ ਸਾਡੇ ਕੋਲ ਬਣਦੀ ਉਹ ਆ ਜੋ ਲੇਟੈਸਟ ਚੱਲਦੇ ਆ, ਤੇ ਅਸੀਂ ਕਸਟਮਰ ਨੂੰ ਆਰਡਰ ਤੇ ਵੀ ਰੈਡੀ ਕਰ ਸਕ ਕਰ ਦਿੰਦੇ ਆ। ਜੇ ਕਲਰ ਚੁਆਇਸ ਜੋ ਵੀ ਡਿਜ਼ਾਈਨ ਹੈ, ਆਪਦਾ ਡਿਜ਼ਾਈਨ ਦਿੰਦੇ ਆ, ਤਾਂ ਉਸ ਤੇ ਵੀ ਰੈਡੀ ਕਰ ਦੇਈਦੇ ਆ suit.
ਹਾਂਜੀ, ਤੇ ਦੁਬਾਰਾ ਫੇਰ ਦੱਸ ਦਿਓ ਜੀ ਆਪਣੇ ਚੈਨਲ ਦਾ ਨਾਮ।
ਹਾਂਜੀ, ਮੇਰੇ ਚੈਨਲ ਦਾ ਨਾਮ ਬੀ ਬਿਊਟੀਫੁਲ ਬੁਟੀਕ।
ਹਾਂਜੀ।
ਤੇ ਮੇਰਾ ਫੋਨ ਨੰਬਰ ਹੈ nine four seven eight one zero two zero six zero।
ਹਾਂਜੀ।
ਤੁਸੀਂ ਇਸ ਨੰਬਰ ਤੇ ਮੈਨੂੰ WhatsApp ਤੇ ਮੈਸੇਜ ਛੱਡ ਸਕਦੇ ਹੋ। ਬਾਕੀ ਸਾਰਿਆਂ ਨੂੰ ਰਿਕੁਐਸਟ ਹੈ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਜੇ ਤੁਹਾਨੂੰ suit ਕੁਛ ਮੈਂ ਦਿਖਾਤੇ ਆ, ਪਹਿਲਾਂ ਵੀ ਦਿਖਾਉਂਦੀ ਹੈ, ਜਾਂ suit ਜਿਹੜੇ ਕੋਈ ਪਸੰਦ ਆਉਂਦੇ ਆ, ਤਾਂ ਤੁਸੀਂ ਉਹ ਵੀ ਪਲੀਜ਼ ਕਮੈਂਟ ਬਾਕਸ 'ਚ ਦੱਸਿਆ ਕਰੋ ਵੀ ਮੇਰੇ suit ਕਿਵੇਂ ਦੇ ਲੱਗੇ ਤੁਹਾਨੂੰ। ਤੇ ਅੱਜ ਵਾਲੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਹੈ, ਇਹ ਭੈਣ ਜੀ ਪਾਉਣਗੇ ਆਪਣੇ ਚੈਨਲ ਤੇ, ਤਾਂ ਤੁਸੀਂ ਆਪਦੇ ਵਿਊਜ਼ ਜ਼ਰੂਰ ਦੱਸਿਓ।
ਹਾਂਜੀ। ਹਾਂਜੀ, ਤੇ ਸਟਾਫ ਬਹੁਤ ਜ਼ਿਆਦਾ ਜੀ।
ਮੈਂ ਵੀ ਥੋੜੀ ਹਿੰਮਤ ਕੀਤੀ। ਹਾਂਜੀ,
ਸਟਾਫ ਬਹੁਤ ਜ਼ਿਆਦਾ ਜੀ, ਤੇ ਜਿਹੜਾ ਕੋਈ ਹੈ ਨਾ ਤੁਸੀਂ ਲੈਣਾ ਹੁੰਦਾ ਤਾਂ ਆਰਡਰ ਕਰ ਦਿਓ ਉਹਨਾਂ ਨੂੰ।
ਹਾਂਜੀ,
ਬਹੁਤ ਜ਼ਿਆਦਾ ਸੋਹਣੇ suit ਹੁੰਦੇ ਆ ਤੇ ਆਪਣੇ ਘਰਾਂ ਦੇ ਕੋਲ ਹੀ ਰਹਿ ਗਏ ਆ ਦੀਦੀ, ਇਹਨਾਂ ਦੇ ਘਰ ਵੀ ਆਪਣੇ ਘਰਾਂ 'ਚ ਹੀ ਆ ਗਏ। ਤੇ ਚਲੋ ਜੀ, ਬਸ ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ, ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚਲੋ ਠੀਕ ਹੈ ਦੀਦੀ, ਬਾਏ।
ਠੀਕ ਹੈ ਜੀ, ਬਾਏ।